ਆਪਾਂ ਰੋਜ਼ਾਨਾ ਦੀ ਚਰਚਾ 'ਚ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਕਾਰਨ ਹੋਏ ਨੁਕਸਾਨ ਤੇ ਇਸ 'ਚ ਲਗਾਤਾਰ ਹੋ ਰਹੇ ਵਾਧੇ ਤੇ ਚਰਚਾ ਦੇ ਨਾਲ-ਨਾਲ ਸਮੁੱਚੇ ਪੰਜਾਬੀਆਂ ਵੱਲੋਂ, ਦੇਸ਼ ਤੋਂ ਇਲਾਵਾ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਵੱਲੋਂ ਵੀ ਹੜ੍ਹ ਪੀੜਤਾਂ ਨੂੰ ਰਾਹਤ ਦੇਣ ਲਈ ਵੱਡੀ ਪੱਧਰ ਤੇ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਾਂ ਸਮਾਜ ਸੇਵੀ ਕਾਰਜ ਕੀਤੇ ਜਾ ਰਹੇ ਨੇ, ਉੱਤੇ ਆਪਾਂ ਰੋਜ਼ਾਨਾ ਚਰਚਾ ਕਰਦੇ ਹਾਂ। ਤੇ ਉਹਦੇ ਨਾਲ-ਨਾਲ ਸਰਕਾਰਾਂ ਇਸ ਸਮੇਂ ਕਿਸ ਤਰ੍ਹਾਂ ਪੀੜਤ ਲੋਕਾਂ ਦੀ ਮਦਦ ਕਰ ਸਕਦੀਆਂ ਨੇ ਜਾਂ ਸਰਕਾਰਾਂ ਦੀ ਚੁੱਪੀ ਜਿਹੜੀ ਲੋਕਾਂ 'ਚ ਵੱਡਾ ਸਵਾਲ ਬਣੀ ਹੋਈ ਹੈ, ਉਹਦੇ ਨਾਲ-ਨਾਲ ਜਿਹੜਾ ਇਸ ਕੰਮ ਨੂੰ, ਹੜ੍ਹ ਪੀੜਤਾਂ ਨੂੰ ਰਾਹਤ ਦੇਣ ਲਈ ਜਿਹੜੇ ਕਾਰਜ ਨੇ ਉਹਨੂੰ ਯੋਜਨਾਬੱਧ ਕਿਸ ਤਰ੍ਹਾਂ ਕੀਤਾ ਜਾਵੇ, ਇਹਦੇ 'ਚ ਲਗਾਤਾਰਤਾ ਕਿਸ ਤਰ੍ਹਾਂ ਬਣਾ ਕੇ ਰੱਖੀ ਜਾਵੇ। ਤੇ ਉਹਦੇ ਨਾਲ-ਨਾਲ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਵੱਡੀ ਇੱਕ ਮੰਗ ਹੋ ਰਹੀ ਸੀ ਕਿ ਜਿਸ ਤਰ੍ਹਾਂ ਰੇਤ ਕਿਸਾਨਾਂ ਦੇ ਖੇਤਾਂ 'ਚ ਆ ਗਈ ਹੈ, ਉਹਨੂੰ ਉਹਦਾ ਜਿਹੜਾ ਕਿਸਾਨਾਂ ਨੂੰ ਚੁੱਕਣ ਦਾ ਜਾਂ ਵੇਚਣ ਦਾ ਜਿਹੜਾ ਉਹ ਇਜਾਜ਼ਤ ਦਿੱਤੀ ਜਾਵੇ, ਉਹ ਸਰਕਾਰ ਵੱਲੋਂ ਇੱਕ ਫੈਸਲਾ ਵੀ ਲਿਆ ਗਿਆ ਜਾਂ ਸਿਸੋਦੀਆ ਵੱਲੋਂ ਇਹਦੇ ਤੇ ਇੱਕ ਬਿਆਨ ਦਿੱਤਾ ਗਿਆ। ਉਹ ਤੇ ਆਪਾਂ ਅੱਜ ਜਿਹੜੀ ਹੈ ਸਵਾਲਾਂ ਤੇ ਚਰਚਾ ਕਰਾਂਗੇ। ਤੇ ਉਹਦੇ ਨਾਲ ਨਾਲ ਕੀ ਸੁਝਾਅ ਨੇ ਲੋਕਾਂ ਵੱਲੋਂ ਜਾਂ ਬੁੱਧੀਜੀਵੀਆਂ ਵੱਲੋਂ ਜਾਂ ਖੇਤੀਬਾੜੀ ਮਾਹਰਾਂ ਵੱਲੋਂ ਕੀ ਸੁਝਾਅ ਦਿੱਤੇ ਜਾ ਰਹੇ ਆ, ਉਹਦੇ ਬਾਰੇ ਵੀ ਵਿਸਥਾਰ ਨਾਲ ਗੱਲਬਾਤ ਕਰਾਂਗੇ। ਜੇ ਸਭ ਤੋਂ ਪਹਿਲਾਂ ਆਪਾਂ ਦੇਖੀਏ ਕਿ ਸਰਕਾਰਾਂ ਕਿਸ ਤਰ੍ਹਾਂ ਲੋਕਾਂ ਦੀ ਸਿੱਧੇ ਰੂਪ 'ਚ ਮਦਦ ਕਰ ਸਕਦੀਆਂ ਨੇ, ਜਿਹੜੇ ਪੀੜਤ ਲੋਕ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਦੇ ਸਿਰ ਜਿਹੜਾ ਕਰਜ਼ਾ ਹੈ ਉਹਨੂੰ ਮਾਫ ਕੀਤਾ ਜਾਵੇ। ਉਹ ਚਾਹੇ ਕੋਆਪਰੇਟਿਵ ਸੁਸਾਇਟੀਆਂ ਦਾ ਕਰਜ਼ਾ ਹੈ ਜਾਂ ਬੈਂਕਾਂ ਦਾ ਕਰਜ਼ਾ ਹੈ ਜਾਂ ਆੜ੍ਹਤੀਆਂ ਦਾ ਕਰਜ਼ਾ ਹੈ, ਉਹ ਇੱਕ ਵੱਡੀ ਪੰਡ ਆ ਜਿਹੜੀ ਸਿੱਧੀ ਕਿਸਾਨਾਂ ਨੂੰ ਇੱਕ ਪੈਕੇਜ ਦੇ ਕੇ ਕੇਂਦਰ ਸਰਕਾਰ ਜਾਂ ਰਾਜ ਸਰਕਾਰ ਸਭ ਤੋਂ ਪਹਿਲਾਂ ਤਾਂ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਕਰੇ। ਉਹਦੇ ਨਾਲ ਹੀ ਦੂਜਾ ਵੱਡਾ ਸਵਾਲ ਹੈ ਕਿ ਦੇਖੋ, ਜਿਹੜੇ ਬੀਜ ਨੇ, ਜਿਸ ਤਰ੍ਹਾਂ ਕਿਸਾਨਾਂ ਨੇ ਜੇ ਕਣਕ ਦਾ ਬੀਜ ਸੀ ਤਾਂ ਹਰ ਕਿਸਾਨ ਜਿਹੜਾ ਕਣਕ ਦਾ ਬੀਜ ਸੰਭਾਲ ਕੇ ਰੱਖਦਾ, ਪਰ ਜਿਹੜੀ ਇਹ ਹੜ੍ਹਾਂ ਦੀ ਮਾਰ ਪਈ ਆ ਉਹ 'ਚ ਲੋਕਾਂ ਦੇ ਘਰ ਬਾਰ, ਪਸ਼ੂ ਡੰਗਰ ਇਹੀ ਨਹੀਂ ਰੁੜੇ, ਜਿਹੜਾ ਅਗਲੀ ਫਸਲ ਕਣਕ ਦੀ ਫਸਲ ਹੈ ਜਾਂ ਹੋਰ ਕੋਈ ਵੀ, ਚਾਹੇ ਉਹ ਆਪਣੇ ਸਬਜ਼ੀਆਂ ਨਾਲ ਸੰਬੰਧਿਤ ਸੀ ਜਾਂ ਹੋਰ ਸੀ, ਉਹਦਾ ਬੀਜ ਵੀ ਕਿਸਾਨਾਂ ਵੱਲੋਂ ਸੰਭਾਲਿਆ ਜਿਹੜਾ ਉਹ ਰੁੜਿਆ ਹੋਊਗਾ, ਉਹ ਖਤਮ ਹੋ ਗਿਆ। ਔਰ ਕਿਸਾਨਾਂ ਨੂੰ ਬੀਜਾਂ ਤੇ, ਖਾਦਾਂ ਤੇ, ਦਵਾਈਆਂ ਤੇ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਸਕਦੀ ਹੈ। ਜੇ ਪੰਜਾਬ ਸਰਕਾਰ ਚਾਹਵੇ ਤਾਂ ਕੇਂਦਰ ਤੇ ਪੰਜਾਬ ਸਰਕਾਰ ਦੋਵੇਂ ਰਲ ਕੇ ਕਿਸਾਨਾਂ ਨੂੰ ਮੁਫਤ ਬੀਜ ਵੀ ਮੁਹੱਈਆ ਕਰਾਏ ਜਾ ਸਕਦੇ ਆ। ਜੇ ਸਭ ਤੋਂ ਇਹ ਬੜਾ ਅਹਿਮ ਮੁੱਦਾ ਹੈ, ਜੇ ਕਣਕ ਵੀ ਬੀਜਣੀ ਹੈ ਤਾਂ ਕਿਸਾਨਾਂ ਕੋਲ ਬੀਜ ਹੀ ਹੈ ਨਹੀਂਗਾ।
ਕਿਉਂਕਿ ਕਿਸਾਨਾਂ ਦੀ ਜਿਹੜੀਆਂ ਪ੍ਰਾਈਵੇਟ ਫਰਮਾਂ ਨੇ ਜਾਂ ਏਜੰਸੀਆਂ ਨੇ, ਜਿਨ੍ਹਾਂ ਨੇ ਬੀਜ ਮਹਿੰਗਾ ਕਰਕੇ ਕਿਸਾਨਾਂ ਦੀ ਲੁੱਟ ਕਰਨੀ ਹੈ, ਕਿਸਾਨਾਂ ਨੂੰ ਬੀਜ ਦੇਣ ਲਈ ਵਧੀਆ ਬੀਜ ਜਿਹੜਾ ਹੋਵੇ, ਉਹ 'ਤੇ ਸਰਕਾਰ ਸਬਸਿਡੀ ਵੀ ਦੇ ਸਕਦੀ ਹੈ ਜਾਂ ਦੋਵੇਂ ਸਰਕਾਰਾਂ ਰਲ ਕੇ ਕਿਸਾਨਾਂ ਨੂੰ ਮੁਫਤ ਬੀਜ ਵੀ ਦੇ ਸਕਦੀਆਂ ਨੇ। ਇਹ ਸਭ ਤੋਂ ਵੱਡੀ ਤੇ ਅਹਿਮ ਗੱਲ ਹੈ। ਜਿਹੜੀ ਫਸਲੀ ਬੀਮਾ ਯੋਜਨਾ ਦੀ ਗੱਲ ਹੈ, ਉਹ ਸਰਕਾਰ ਲਾਗੂ ਕਰੇ, ਕਿਉਂਕਿ ਇਹ ਬਹੁਤ ਵੱਡਾ ਮੁੱਦਾ ਹੈ। ਕਿਸਾਨ ਸੰਘਰਸ਼ 'ਚ ਵੀ ਜਿਹੜੀ ਮੁੱਖ ਮੰਗਾਂ ਨੇ, ਜਿੱਥੇ ਉਹ 'ਚ ਕਰਜ਼ਾ ਮਾਫੀ ਦੀ ਗੱਲ ਹੈ, ਉੱਥੇ ਇਹ ਮੰਗ ਜ਼ੋਰਦਾਰ ਢੰਗ ਨਾਲ ਉੱਠੀ ਹੈ ਕਿ ਕਿਸਾਨਾਂ ਦਾ ਹਰ ਸਾਲ ਨੁਕਸਾਨ ਹੋ ਜਾਂਦਾ, ਹਰ ਚੀਜ਼ ਦਾ ਬੀਮਾ, ਪਰ ਫਸਲਾਂ ਦਾ ਬੀਮਾ ਹੈ ਨਹੀਂ। ਕਿਸਾਨਾਂ ਦਾ ਉਜਾੜਾ ਹੋ ਜਾਂਦਾ, ਕੁਦਰਤੀ ਮਾਰ ਨਾਲ ਉਜਾੜਾ ਹੋ ਜਾਂਦਾ, ਹਰ ਸਾਲ ਹੜ੍ਹ ਆ ਜਾਂਦੇ ਆ ਜਾਂ ਸਰਕਾਰਾਂ ਦੀਆਂ ਅਣਗਹਿਲੀਆਂ ਵੀ ਲਾ ਲਓ, ਉਹਦੇ ਕਰਕੇ ਜਿਹੜਾ ਕਿਸਾਨਾਂ ਦਾ ਫਸਲਾਂ ਦਾ ਨੁਕਸਾਨ ਹੁੰਦਾ, ਉਹਦਾ ਮੁਆਵਜ਼ਾ ਮਿਲੇ, ਉਹਦਾ ਬੀਮਾ ਹੋਵੇ ਫਸਲਾਂ ਦਾ। ਤੇ ਉਹਦੇ ਨਾਲ ਇੱਕ ਹੋਰ ਵੱਡੀ ਮੰਗ ਹੈ ਕਿ ਕਿਸਾਨਾਂ ਨੂੰ ਜਿਸ ਤਰ੍ਹਾਂ ਝੋਨੇ ਦਾ ਅੰਦਾਜ਼ਾ ਕੀਤਾ ਜਾ ਰਿਹਾ ਕਿ 70 ਤੋਂ 75 ਲੱਖ ਕੁਆਂਟਲ ਝੋਨੇ ਦਾ ਨੁਕਸਾਨ ਹੋਇਆ, ਜਿਹੜਾ ਮੰਡੀਆਂ 'ਚ ਜਾਣਾ ਸੀ ਜਾਂ ਦੇਸ਼ ਦੇ ਅੰਨ ਭੰਡਾਰ 'ਚ ਜਾਣਾ ਸੀ, ਉਹ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹਦੀ 70 ਤੋਂ 80 ਹਜ਼ਾਰ ਜਿਹੜੀ ਪਰ ਏਕੜ ਮਾਹਰਾਂ ਨੇ ਮੰਗ ਕੀਤੀ ਹੈ ਕਿ ਕਿਸਾਨਾਂ ਨੂੰ, ਜਾਂ ਸੁਝਾਅ ਦਿੱਤਾ ਕਿ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ, ਮੁਆਵਜ਼ਾ ਦਿੱਤਾ ਜਾਵੇ। ਜਿਹੜੀ ਗੰਨੇ ਦੀ ਫਸਲ ਦਾ ਨੁਕਸਾਨ ਹੋਵੇ, ਕਿਉਂਕਿ ਗੰਨਾ ਸਾਲ 'ਚ ਇੱਕੋ ਹੀ ਫਸਲ ਹੁੰਦੀ ਹੈ, ਉਹ ਕਿਸਾਨ ਮਾਹਰਾਂ ਅਨੁਸਾਰ 1,20,000 ਦੇ ਕਰੀਬ ਜਿਹੜਾ ਪਰ ਏਕੜ ਉਹ ਦਿੱਤਾ ਜਾਵੇ। ਮੁਆਵਜ਼ਾ ਦੇ ਸਕਦੀ ਹੈ ਸਰਕਾਰ, ਬੈਂਕਾਂ ਦਾ ਕਰਜ਼ਾ ਮਾਫ ਕਰ ਸਕਦੀ ਹੈ, ਬੀਜ ਤੇ ਖਾਦਾਂ ਤੇ ਸਬਸਿਡੀ ਦੇ ਸਕਦੀ ਹੈ। ਇਹ ਵੱਡੀ ਮੰਗ ਹੈ। ਤੇ ਉਹਦੇ ਨਾਲ ਹੀ ਜਿਹੜੀ ਦੂਜਾ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਕਿ ਕਿਸਾਨ ਆਪਣੇ ਖੇਤਾਂ 'ਚੋਂ, ਅਜੇ ਸਰਕਾਰ ਵੱਲੋਂ ਨਹੀਂ, ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਨੇ ਸਿਸੋਦੀਆ, ਮਨੀਸ਼ ਸਿਸੋਦੀਆ ਜੀ, ਉਹਨਾਂ ਦਾ ਬਿਆਨ ਆਇਆ ਕਿ ਜਿਹੜਾ ਕਿਸਾਨ ਆਪਣੇ ਖੇਤਾਂ 'ਚੋਂ ਰੇਤਾ ਜਿਹੜਾ ਉਹ ਵੇਚ ਸਕਦੇ ਆ। ਔਰ ਇਹ ਮੰਗ, ਇਹ ਮੁੱਦਾ ਲਗਾਤਾਰ ਅਸੀਂ ਵੀ ਇਸ ਮੁੱਦੇ ਤੇ ਚਰਚਾ ਕਰਦੇ ਆ ਰਹੇ ਹਾਂ ਕਿ ਰੇਤ ਮਾਫੀਏ ਲਈ ਤਾਂ ਇਹ ਸੋਨਾ ਆ ਗਿਆ ਖੇਤਾਂ 'ਚ, ਜਾਂ ਜਿਹੜੇ ਟੋਏ ਉਹ ਪੁੱਟ-ਪੁੱਟ ਕੇ ਵਿੱਚੋਂ ਕੱਢ ਕੇ ਰੇਤਾ, ਜਾਂ ਪਾਈਪਲਾਈਨ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਰਾਹੀਂ ਉਹ ਰੇਤਾ ਵਿੱਚੋਂ ਕੱਢਦੇ ਸੀ, ਤੇ ਉਹ ਤਾਂ ਉਹਨਾਂ ਨੂੰ ਆ ਗਿਆ ਦਰਿਆਵਾਂ 'ਚ, ਉਹਨਾਂ ਲਈ ਤਾਂ ਸੋਨਾ ਇਹ ਚੀਜ਼। ਕਿਉਂ ਨਾ ਇਹ ਕਿਸਾਨਾਂ ਨੂੰ ਵੇਚਣ ਲਈ ਦਿੱਤਾ ਜਾਵੇ? ਮੁੱਦਾ ਵੱਡੀ ਪੱਧਰ ਤੇ ਮੀਡੀਆ 'ਚ, ਸੋਸ਼ਲ ਮੀਡੀਆ ਤੇ ਉੱਠ ਰਿਹਾ ਸੀ ਔਰ ਵੱਖ-ਵੱਖ ਜਿਹੜੇ ਇਸ ਵਿਸ਼ੇ ਤੇ ਚਰਚਾ ਕਰਦੇ ਉਹਨਾਂ ਵੱਲੋਂ ਅਸੀਂ ਵੀ ਲਗਾਤਾਰ ਇਹ ਤੇ ਚਰਚਾ ਕੀਤੀ ਸੀ ਔਰ ਇਹ ਤੇ ਬਿਆਨ ਆ ਗਿਆ ਸਰਕਾਰ ਦਾ। ਅੱਜ ਕੈਬਨਿਟ ਦੀ ਮੀਟਿੰਗ ਹੋਣੀ ਹੈ, ਉਹ 'ਚ ਹੋ ਸਕਦਾ ਸਰਕਾਰ ਪਾਸ ਕਰ ਦੇਵੇ, ਪਰ ਇਸ ਰੇਤ ਨੂੰ ਕਿਸਾਨ ਕਿਸ ਤਰ੍ਹਾਂ ਵੇਚ ਸਕਦੇ ਆ, ਕਿਸ ਤਰ੍ਹਾਂ ਇਹਦੀ ਅੱਗੇ ਮਤਲਬ ਵਿਕਰੀ ਲਈ ਸਰਕਾਰ ਮਦਦ ਕਰ ਸਕਦੀ ਹੈ, ਉਹਦੇ ਲਈ ਵੀ ਇੱਕ ਯੋਜਨਾ, ਇੱਕ ਨੀਤੀ ਦੀ ਲੋੜ ਆ। ਨਹੀਂ ਤਾਂ ਇਹ ਵੀ ਕਿਸਾਨਾਂ ਤੋਂ ਖੋਹ ਕੇ ਲੈ ਜਾਣਗੇ ਇਹ ਲੋਕ ਜਿਹੜੇ ਨੇ। ਔਰ ਇੱਕ ਹੋਰ ਵੱਡਾ ਮੁੱਦਾ ਦੇਖੋ, ਇਹ ਇਕੱਲਾ ਦੇਸ਼ 'ਚ ਨਹੀਂ, ਇਹ ਵਿਦੇਸ਼ 'ਚ ਵੀ ਮੁੱਦਾ ਬਣੀ ਹੋਈ ਹੈ ਗੱਲ ਕਿ ਜਿਹੜੇ ਰਾਹਤ ਕਾਰਜ ਨੇ ਉਹਨਾਂ ਨੂੰ ਯੋਜਨਾਬੱਧ ਕੀਤਾ ਜਾਵੇ ਔਰ ਉਹਨਾਂ 'ਚ ਲਗਾਤਾਰਤਾ ਬਣਾ ਕੇ ਰੱਖੀ ਜਾਵੇ, ਬਹੁਤ ਜ਼ਰੂਰੀ ਹੈ। ਕਿਸ ਤਰ੍ਹਾਂ ਯੋਜਨਾਬੱਧ ਕੀਤਾ ਜਾਵੇ ਇਹਦੇ ਬਾਰੇ ਵੀ ਜੇ ਦੇਖੀਏ ਤਾਂ ਦੇਖੋ, ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ, ਇਹ 'ਚ ਸਰਕਾਰ ਨੂੰ ਵੱਡਾ ਰੋਲ ਅਦਾ ਕਰ ਸਕਦੀ ਹੈ ਸਰਕਾਰ। ਉਹਨਾਂ ਦੀ ਇੱਕ ਲਿਸਟ ਬਣੇ, ਸੂਚੀ ਬਣੇ, ਉਹਨਾਂ ਦੀ ਇੱਕ ਸਾਰੀਆਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਭਾਵੇਂ 1700 ਗਜ਼ਟਡ ਅਫਸਰ ਲਾਤੇ ਆ ਜਾਂ 2000 ਗਜ਼ਟਡ ਅਫਸਰ ਲਾਤੇ ਆ ਪੰਜਾਬ ਸਰਕਾਰ ਨੇ, ਉਹ ਗਜ਼ਟਡ ਅਫਸਰ ਇੱਕ ਸੂਚੀ ਬਣਾ ਕੇ ਜਿਹੜੀਆਂ ਰਾਹਤ ਕਾਰਜ ਭੇਜ ਰਹੀਆਂ ਸੰਸਥਾਵਾਂ ਨੇ ਜਾਂ ਰਾਹਤ ਕਾਰਜਾਂ 'ਚ ਲੱਗੀਆਂ ਹੋਈਆਂ ਨੇ, ਉਹਨਾਂ ਨਾਲ ਇੱਕ ਮੀਟਿੰਗ ਕਰਕੇ ਉਹ 'ਚ ਸਰਕਾਰ ਦਾ ਡੀਸੀ ਲੈਵਲ ਦਾ ਅਧਿਕਾਰੀ ਜਾਂ ਹੋਰ ਸ਼ਾਮਲ ਹੋ ਕੇ ਉਹ ਉਹਨੂੰ ਕਿਹੜੀ ਸੰਸਥਾ ਕਿਹੜੇ ਪਿੰਡ 'ਚ ਸੇਵਾ ਕਰੇ, ਕਿਸ ਤਰ੍ਹਾਂ ਦੀ ਲੋਕਾਂ ਨੂੰ ਲੋੜ ਹੈ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਜਾਂ ਜਿਹੜੇ ਕਿਸਾਨ ਪੀੜਤ ਨੇ ਉਹਨਾਂ ਦੇ ਅਕਾਊਂਟ, ਉਹਨਾਂ ਦੇ ਫੋਨ ਨੰਬਰ, ਉਹਨਾਂ ਦੀ ਇੱਕ ਡਿਟੇਲ ਜਿਹੜੀ ਆ ਉਹ ਸਰਕਾਰ ਚਾਹੇ ਤਾਂ ਆਨਲਾਈਨ ਵੀ ਪਾ ਸਕਦੀ ਹੈ। ਔਰ ਇਹ ਹੋਵੇ ਵੀ ਕਿਹੜੇ ਕਿਸਾਨ ਨੂੰ ਕਿੰਨੀ ਰਾਹਤ ਪਹੁੰਚ ਗਈ ਹੈ ਜਾਂ ਕਿਹੜੇ ਪਰਿਵਾਰ ਨੂੰ ਕਿੰਨੀ ਰਾਹਤ ਪਹੁੰਚ ਗਈ ਹੈ, ਉਹਦਾ ਵੀ ਇੱਕ ਯੋਜਨਾ ਨੀਤੀ ਤਿਆਰ ਕੀਤੀ ਜਾ ਸਕਦੀ ਹੈ ਜਾਂ ਇੱਕ ਲਿਸਟ ਤਿਆਰ ਕੀਤੀ ਜਾ ਸਕਦੀ ਹੈ। ਔਰ ਇਹਦੇ 'ਚ ਇਹ ਵੀ ਹੋਊਗਾ ਕਿ ਜਿਹੜੇ ਲੋੜਵੰਦ ਲੋਕ ਨੇ, ਕਿਉਂਕਿ ਹਰ ਬੰਦਾ ਜਿਹੜਾ ਦਸਵੰਧ ਦੇ ਰਿਹਾ ਉਹਦੀ ਭਾਵਨਾ ਹੈ, ਉਹਦੀ ਮਨ ਦੀ ਇਹ ਹੈ ਕਿ ਸਾਡਾ ਦਸਵੰਧ ਹੈ ਜਾਂ ਸਾਡੀ ਜਿਹੜੀ ਸੇਵਾ ਉਹ ਲੋੜਵੰਦ ਤੱਕ ਹੀ ਪਹੁੰਚੇ। ਔਰ ਇਹ ਲੋਕਾਂ ਨੂੰ ਸੂਚੀ ਨਹੀਂ ਮਿਲ ਰਹੀ, ਲੋਕ ਕਿਸ ਤਰ੍ਹਾਂ ਪਹੁੰਚਾਉਣ, ਇਹ ਸਮੱਸਿਆ ਹੈ। ਔਰ ਸਰਕਾਰ, ਸਮਾਜ ਸੇਵੀ ਜਥੇਬੰਦੀਆਂ, ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਜਿਹੜੀਆਂ ਵੀ ਇਸ ਫੀਲਡ 'ਚ ਲੱਗੀਆਂ ਹੋਈਆਂ ਨੇ, ਉਹ ਇੱਕ ਯੋਜਨਾ ਤਿਆਰ ਕਰ ਸਕਦੀਆਂ ਨੇ। ਔਰ ਇਹ ਕਾਰਜ ਤਾਂ ਹੀ ਲਗਾਤਾਰ ਚਾਲੂ ਰਹਿਣਗੇ ਜੇ ਅਸੀਂ ਇੱਕ ਮੌਜੂਦਾ ਦਿਨਾਂ 'ਚ ਜਾਂ ਇਹਨਾਂ ਦਿਨਾਂ 'ਚ ਇੱਕ ਸੇਵਾ ਕਰਕੇ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਦੀਆਂ ਵੱਡੀਆਂ ਸਮੱਸਿਆਵਾਂ ਆਉਣੀਆਂ ਨੇ, ਜਦੋਂ ਪਾਣੀ ਨੇ ਪਿੱਛੇ ਮੁੜਨਾ ਤਾਂ ਹੋਰ ਨੁਕਸਾਨ ਕਰਨਾ, ਜਾਂ ਫਸਲਾਂ ਨੂੰ ਅਸੀਂ ਕਿਸ ਤਰ੍ਹਾਂ ਦੁਬਾਰਾ ਜ਼ਮੀਨਾਂ ਨੂੰ ਫਸਲਾਂ ਯੋਗ ਬਣਾਉਣਾ, ਕਿਸ ਤਰ੍ਹਾਂ ਮੁੜ ਵਸੇਬਾ ਕਰਨਾ, ਕਿਸ ਤਰ੍ਹਾਂ ਘਰਾਂ ਜਿਹੜੇ ਮਕਾਨ ਢਹਿ ਗਏ ਉਹਨਾਂ ਨੂੰ ਕਿਸ ਤਰ੍ਹਾਂ ਬਣਾਉਣਾ, ਜਾਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਵੇਂ ਡੀਜ਼ਲ ਬਹੁਤ ਸਾਰੇ ਲੋਕ ਦੇ ਰਹੇ ਆ ਜਾਂ ਹੋਰ ਜਿਹੜੇ ਰਾਹਤ ਕਾਰਜ ਕਰ ਰਹੇ ਆ, ਉਹ ਸਾਰੇ ਹੀ ਮਤਲਬ ਵਧਾਈ ਦੇ ਪਾਤਰ ਨੇ, ਧੰਨਵਾਦ ਵੀ ਆ ਉਹਨਾਂ ਦਾ, ਹਰ ਬੰਦਾ ਉਹਨਾਂ ਦਾ ਰਿਣੀ ਵੀ ਹੈ ਜਿਹੜੇ ਪਾਣੀ 'ਚ ਜਾਂ ਵਰਦੇ ਉਹ 'ਚ ਉਹ ਕਰ ਰਹੇ ਨੇ, ਕਾਰਜ ਕਰ ਰਹੇ ਨੇ। ਔਰ ਇਹ ਸਿਹਤ ਵਿਭਾਗ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਸਿਹਤ ਵਿਭਾਗ ਉਹ ਦਵਾਈਆਂ, ਉਹ 'ਚ ਟੈਸਟ ਜਾਂ ਜਿਹੜੇ ਪੀੜਤ ਲੋਕ ਨੇ, ਆਉਣ ਵਾਲੇ ਦਿਨਾਂ 'ਚ ਜਿਹੜੀਆਂ ਇਹਦੀ ਮਾਰ ਕਾਰਨ ਹੋਰ ਬਿਮਾਰੀਆਂ ਫੈਲਣੀਆਂ ਨੇ, ਉਸ ਨੂੰ ਕਿਵੇਂ ਕੰਟਰੋਲ ਕੀਤਾ ਜਾਣਾ, ਕਿਸ ਤਰ੍ਹਾਂ ਲੋਕਾਂ ਨੂੰ ਦੀ ਸਿਹਤ ਨੂੰ ਜਿਹੜਾ ਉਹ ਕਾਇਮ ਰੱਖਿਆ ਜਾਣਾ, ਇਹ ਸਾਰੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਸਭ ਤੋਂ ਵੱਡੀ ਗੱਲ ਇਹ ਉੱਠਦੀ ਹੈ ਕਿ ਉੱਤੇ ਇੱਕ ਯੋਜਨਾ ਤਿਆਰ ਕੀਤੀ ਜਾਵੇ ਔਰ ਇਹਦੇ ਲਈ ਇਸ ਤਰ੍ਹਾਂ ਦੀ ਯੋਜਨਾ, ਆਪਸੀ ਮੀਟਿੰਗਾਂ, ਆਪਸੀ ਤਾਲਮੇਲ, ਆਨਲਾਈਨ ਗਰੁੱਪ, ਉਹ ਸਾਰਾ ਕੁਝ ਕੀਤਾ ਜਾ ਸਕਦਾ, ਕਿਉਂਕਿ ਹੁਣ ਤਾਂ ਸਭ ਕੁਝ ਘਰੇ ਬੈਠਿਆਂ ਦੇਖਿਆ ਜਾ ਸਕਦਾ ਔਰ ਕਿਸ ਪਿੰਡ 'ਚ ਕਿਹੜੀ ਸੰਸਥਾ ਸੇਵਾ ਕਰਦੀ ਹੈ, ਉਹ ਸੰਸਥਾ ਦਾ ਕੀ ਫੋਨ ਨੰਬਰ ਹੈ, ਉਹਦੇ ਨਾਲ ਕਿਸ ਤਰ੍ਹਾਂ ਸੰਪਰਕ ਕੀਤਾ ਜਾ ਸਕਦਾ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਸਿੱਧੀ ਰਾਹਤ ਭੇਜ ਸਕਦੇ ਹਾਂ ਦੇਸ਼ ਵਿਦੇਸ਼ 'ਚੋਂ, ਇਹ ਸਾਰਾ ਕੁਝ ਕੀਤਾ ਜਾ ਸਕਦਾ। ਹੋਰ ਵੀ ਬਹੁਤ ਸਾਰੇ ਮੁੱਦੇ ਨੇ, ਜਿਸ ਤਰ੍ਹਾਂ ਪੋਲੀਟੀਕਲ ਪਾਰਟੀਆਂ ਵੀ ਭਾਵੇਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ 'ਚ ਜਾਂ ਇੱਕ ਦੂਜੇ ਨੂੰ ਉਹ 'ਚ ਲੱਗੀਆਂ ਹੋਈਆਂ ਨੇ, ਪਰ ਉਹਦੇ ਬਾਵਜੂਦ ਵੀ ਸਾਰੀਆਂ ਹੀ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਵੀ ਉਹ ਸੇਵਾ 'ਚ ਵੀ ਲੱਗੇ ਹੋਏ ਨੇ, ਉਹ ਦਿਖਦੇ ਨੇ ਔਰ ਸਿੱਧੀ ਸੇਵਾ ਦਿੰਦੇ ਵੀ ਕਈ ਲੀਡਰ ਦਿਖਦੇ ਨੇ, ਮਤਲਬ ਨਹੀਂ, ਪਰ ਉਹ ਸੈਲਫੀਆਂ ਕਰਾਉਣ ਦੀ ਬਜਾਏ ਜਾਂ ਉਹ 'ਚ ਇੱਕ ਲੋਕਾਂ 'ਚ ਇੱਕ ਆਪਣੇ ਆਪ ਨੂੰ ਉਭਾਰਨ ਦੀ ਬਜਾਏ ਇੱਥੇ ਅਜੇ ਸੇਵਾ ਭਾਵਨਾ ਹੀ ਰੱਖੀ ਜਾਵੇ ਜਾਂ ਰਾਜਨੀਤੀ ਜਾਂ ਰਾਜਨੀਤਿਕ ਰੋਟੀਆਂ ਸੇਕਣ ਤੋਂ ਥੋੜ੍ਹਾ ਗੁਰੇਜ਼ ਕੀਤਾ ਜਾਵੇ, ਕਿਉਂਕਿ ਲੋਕਾਂ ਨੇ ਆਪ ਹੀ ਦੇਖ ਲੈਣਾ ਕੌਣ ਕਿੰਨੀ ਸੇਵਾ ਕਰ ਰਿਹਾ, ਇਹ ਸਭ ਕੁਝ ਲੋਕਾਂ ਨੇ ਆਪ ਦੇਖ ਲੈਣਾ ਔਰ ਲੋਕ ਕਿਹਨੂੰ ਚਾਹੁੰਦੇ ਆ, ਕਿਸ ਤਰ੍ਹਾਂ ਦਾ ਬਦਲਾਅ ਚਾਹੁੰਦੇ ਆ, ਉਹ ਭਵਿੱਖ ਦੀ ਰਣਨੀਤੀ ਹੈ। ਔਰ ਇਹ ਜਿਹੜਾ ਕਈ ਮੁੱਦੇ ਜਿਹੜੇ ਨੇ ਕਰੰਟ ਮੁੱਦੇ ਨੇ, ਕਰੰਟ ਇਸ਼ੂ ਨੇ, ਜਿਨ੍ਹਾਂ ਤੇ ਆਪਾਂ ਅੱਜ ਚਰਚਾ ਕੀਤੀ ਹੈ ਜਾਂ ਗੱਲਬਾਤ ਕੀਤੀ ਹੈ ਔਰ ਸੁਝਾਅ ਵੀ ਹੈਗੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਕੇਂਦਰ ਸਰਕਾਰ ਤੇ ਪੀੜਤ ਲੋਕਾਂ ਦਾ ਹੀ ਨਹੀਂ, ਪੂਰੇ ਪੰਜਾਬੀਆਂ ਦਾ ਇੱਕ ਗਿਲਾ ਹੈ ਕਿ ਸਰਕਾਰ ਉਸ ਰੂਪ 'ਚ ਕੇਂਦਰ ਰੋਲ ਨਹੀਂ ਅਦਾ ਕਰ ਰਿਹਾ। ਭਾਵੇਂ ਜਿਹੜੇ ਖੇਤੀਬਾੜੀ ਮੰਤਰੀ ਨੇ, ਕੇਂਦਰੀ ਮੰਤਰੀ, ਉਹਨਾਂ ਨੇ ਚੌਹਾਨ ਸਾਹਿਬ ਨੇ ਪੰਜਾਬ 'ਚ ਆਏ ਆ ਪੰਜਾਬ 'ਚ, ਉਹਨਾਂ ਨੇ ਆ ਕੇ ਇੱਕ ਇਹ ਜ਼ਰੂਰ ਕਿਹਾ ਕਿ ਮਾਈਨਿੰਗ ਵਿਭਾਗ ਕਾਰਨ ਇਹ ਸਮੱਸਿਆ ਆਈ ਹੈ, ਪਰ ਉਹ ਜਿਸ ਤਰ੍ਹਾਂ ਦਾ ਪੰਜਾਬ ਦਾ ਖੇਤੀਬਾੜੀ, ਸੌਰੀ, ਕੇਂਦਰੀ ਖੇਤੀਬਾੜੀ ਉਹਦਾ ਬਜਟ ਹੈ, ਜਿਸ ਤਰ੍ਹਾਂ ਦਾ ਖੇਤੀਬਾੜੀ 'ਚ ਪੰਜਾਬ ਦਾ ਸਹਿਯੋਗ ਹੈ ਆਰਥਿਕ ਉਹ 'ਚ GDP 'ਚ, ਉਹ ਮੁੱਦਿਆਂ ਨੂੰ ਦੇਖਦੇ ਹਾਂ। ਜਿਸ ਤਰ੍ਹਾਂ ਖੇਤੀਬਾੜੀ ਮੰਤਰੀ ਤੋਂ ਵੀ ਆਸ ਸੀ, ਗ੍ਰਹਿ ਮੰਤਰੀ ਤੋਂ ਵੀ ਆਸ ਸੀ ਅਮਿਤ ਸ਼ਾਹ ਤੋਂ ਕਿ ਉਹ ਕੋਈ ਨਾ ਕੋਈ ਪੈਕੇਜ ਦੇ ਕੇ ਜਾਣਗੇ, ਪਰ ਉਹਦੇ ਬਾਵਜੂਦ ਵੀ ਅਜੇ ਵੀ ਸੰਭਾਵਨਾ ਹੈਗੀ ਹੈ ਕਿ ਅੱਜ ਮੈਂ ਸੁਣ ਰਿਹਾ ਸੀ ਕਿ ਜਾਖੜ ਸਾਹਿਬ ਦੱਸ ਰਹੇ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਪੈਸ਼ਲ ਪੰਜਾਬ 'ਚ ਆ ਰਹੇ ਆ ਔਰ ਮੋਦੀ ਸਾਹਿਬ ਨੂੰ ਵੀ ਇਹ ਚਾਹੀਦਾ ਹੈ ਕਿ ਪੰਜਾਬੀਆਂ ਦਾ ਦੇਖੋ ਇਕੱਲਾ ਇਹੀ ਨਹੀਂ, ਦੇਸ਼ ਦੇ ਅੰਨ ਭੰਡਾਰ 'ਚ ਨਹੀਂ, ਦੇਸ਼ ਦੀਆਂ ਸਰਹੱਦਾਂ ਤੇ ਪੰਜਾਬੀ ਇੱਕ ਜੁਝਾਰੂ ਕੌਮ ਹੈ, ਸਿੱਖ ਇੱਕ ਜੁਝਾਰੂ ਕੌਮ ਹੈ। ਸਿੱਖ ਹਰ ਲੋੜਵੰਦ ਦੀ ਮਦਦ ਕਰਨ ਲਈ ਉਹ ਇਕੱਲੇ ਦੇਸ਼ ਦੇ ਸੂਬਿਆਂ ਤੇ ਨਹੀਂ, ਵਿਦੇਸ਼ਾਂ ਤੱਕ ਵੀ ਪਹੁੰਚਦੀ ਹੈ। ਉਹਨਾਂ ਤੇ ਜੇ ਆਫਤ ਆਈ ਹੈ ਤਾਂ ਸਰਕਾਰਾਂ ਦੇ ਕੀ ਫਰਜ਼ ਬਣਦੇ ਨੇ ਜਾਂ ਕੇਂਦਰ ਸਰਕਾਰ ਦਾ ਕੀ ਫਰਜ਼ ਬਣਦਾ ਹੈ ਜਾਂ ਇਹ 'ਚ ਕਿਉਂ ਇੰਨੀ ਦੇਰੀ ਹੋਈ ਹੈ, ਉਹ ਸਾਰੇ ਮੁੱਦਿਆਂ ਤੇ ਦੇਖੋ ਸਰਕਾਰ ਜਾਂ ਮੋਦੀ ਜਿਹੜੇ ਹੈਗੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਆ, ਉਹ ਇੱਕ ਵੱਡਾ ਪੈਕੇਜ ਦੇ ਕੇ ਇਹ ਸਾਰੇ ਜਿਹੜੇ ਜ਼ਖਮ ਨੇ ਉਹਨਾਂ ਨੂੰ ਭਰ ਸਕਦੀ ਹੈ, ਜਾਂ ਕਿਸਾਨਾਂ, ਮਜ਼ਦੂਰਾਂ ਜਾਂ ਜਿੰਨੇ ਵੀ ਪੀੜਤ ਲੋਕ ਨੇ ਉਹਨਾਂ ਦੇ ਮੁੜ ਵਸੇਬੇ ਲਈ, ਉਹਨਾਂ ਦੀਆਂ ਫਸਲਾਂ ਲਈ ਜਿਹੜੀ ਹੈ ਵੱਡੀ ਪੱਧਰ ਤੇ ਜਿਹੜੀ ਹੈ ਰਾਹਤ ਸਰਕਾਰ ਦੇ ਸਕਦੀ ਹੈ, ਵੱਡਾ ਪੈਕੇਜ ਦੇ ਸਕਦੀ ਹੈ ਔਰ ਸਰਕਾਰ ਨੂੰ ਚਾਹੀਦੀ ਹੈ ਵੀ ਹੈ। ਔਰ ਇਹ ਜਿਹੜੇ ਕਰੰਟ ਮੁੱਦਿਆਂ ਤੇ ਆਪਾਂ ਅੱਜ ਗੱਲਬਾਤ ਕੀਤੀ ਹੈ, ਆਉਣ ਵਾਲੇ ਦਿਨਾਂ 'ਚ ਵੀ ਇਹ ਗੱਲਬਾਤ ਕਰਦੇ ਰਵਾਂਗੇ। ਧੰਨਵਾਦ। ਮੈਂ ਜੋਗਿੰਦਰ ਸਿੰਘ।